ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਲੈ ਕੇ ਆਇਆ ਜਿਹੜੀ ਇਹ ਹੈਗਾ ਪਿੰਡ ਲੰਡੇ। ਲੰਡੇ ਪਿੰਡ ਆ ਵੀਰੇ, ਪੈ ਜਾਂਦਾ ਸਮਾਲਸਰ ਦਾ ਗਵਾਂਢੀ ਪਿੰਡ ਆ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਜਦੋਂ ਤੁਸੀਂ ਭਲੂਰ ਤੋਂ ਲੰਡਿਆਂ ਨੂੰ ਆਓਗੇ, ਲੰਡੇ ਤੋਂ ਸਮਾਲਸਰ ਨੂੰ ਸਿੱਧਾ ਜਾਓਗੇ, ਸਿੰਧ ਬੈਂਕ ਆਊਗੀ ਉੱਤੇ ਸੜਕ ਦੇ ਜਾਵਾਂ ਤੇ ਸਿੰਧ ਬੈਂਕ ਦੇ ਸਾਹਮਣੇ ਬਿਲਕੁਲ ਵੀਰੇ ਹੁਣਾਂ ਦਾ, ਬਾਈ ਹੁਣਾਂ ਦਾ ਘਰ ਆ ਬਾਈ। ਲੈ ਵੀ ਮਿੱਤਰੋ, ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ, ਪੂਰੀ ਚੰਗੀ ਚੰਗੇ ਦੁੱਧ ਦੀ ਮਾਲਕਣਾ, ਤਸੱਲੀ ਬਖਸ਼ਾ। ਕਿੰਨਵਾਂ ਸੂਆ ਇਹ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਉਹ ਸਾਰੀ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਦਿੰਦਾ ਮੈਂ ਬਾਈ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਕੇ, ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ ਹੁੰਦਾ ਆਪਣਾ, ਐਂਡ ਤੋਂ ਐਂਡ ਤੱਕ ਵੀਡੀਓ ਨੂੰ ਦੇਖ ਕੇ ਫਿਰ ਬਾਈ ਨਾਲ ਕਿਸੇ ਨਾਲ ਰਾਬਤਾ ਕਾਇਮ ਕਰਿਆ ਜੇ, ਕਿਉਂਕਿ ਬਾਅਦ 'ਚ ਵੀਡੀਓ ਇੱਥੇ ਵੀ ਬਣੀ ਹੁੰਦੀ ਤੇ ਬਾਅਦ 'ਚ ਆਪਾਂ ਫੋਨ ਤੇ ਮੰਗਦੇ ਰਹਿੰਦੇ ਆ, ਕਿਉਂਕਿ ਜਿਹੜੀ ਫੋਨ ਵਾਲੀ ਵੀਡੀਓ ਤੁਹਾਨੂੰ ਆਊਗੀ ਉਹਦੀ ਕੁਆਲਿਟੀ ਵੀਡੀਓ ਨਾਲ ਲੋ ਦਿਸੂਗੀ। ਇਸ ਕਰਕੇ ਵੀਡੀਓ ਦੀ ਕੁਆਲਿਟੀ ਦਿੱਤੀ ਹੁੰਦੀ, ਉਹਦੇ ਵਿੱਚ ਤੁਸੀਂ ਪੂਰੀ ਚੰਗੀ ਤਰ੍ਹਾਂ ਹਰ ਇੱਕ ਪੱਖ ਤੋਂ ਦੇਖ ਸਕਦੇ ਹੁੰਦੇ ਆ ਜਾਨਵਰ ਨੂੰ। ਆਜੋ ਸਾਰੀ ਜਾਣਕਾਰੀ ਲੈਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਹੈ? ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਹੋਰ ਵਾਹਿਗੁਰੂ ਠੀਕ ਠਾਕ ਹੈ ਜੀ ਸਾਰੇ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਠੀਕ, ਚਲੋ ਸ਼ੁਕਰ ਆ। ਅੱਛਾ ਵਾਹਿਗੁਰੂ, ਆਪਣਾ ਨਾਮ ਦੱਸ ਦਿਓ ਜੀ।
ਗਗਨਦੀਪ ਸਿੰਘ।
ਗਗਨਦੀਪ ਸਿੰਘ।
ਹਾਂ।
ਤੇ ਸਿੰਧ ਬੈਂਕ ਦੇ ਕੋਲੇ ਆ ਗਿਆ ਘਰ ਆਪਣਾ ਨਾ?
ਹਾਂ, ਸਿੰਧ ਬੈਂਕ ਦੇ ਬਿਲਕੁਲ ਸਾਹਮਣੇ ਘਰ ਆ।
ਠੀਕ ਹੈ ਜੀ। ਅੱਛਾ ਜੀ ਵਾਹਿਗੁਰੂ, ਆਪਾਂ ਮੈਂਹ ਵੇਚਣੀ ਇੱਕ ਹਨਾ ਜੀ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਹਾਂਜੀ ਹਾਂਜੀ। ਇਹ ਵੀਰ ਜੀ ਚੌਥਾ ਸੂਆ ਸੂਣੀ ਹੈ।
ਚੌਥਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਸੂਣ ਦੇ ਵਿੱਚ ਵਾਹਿਗੁਰੂ ਜੀ ਦੇ?
ਹਾਂਜੀ ਹਾਂਜੀ। ਇਹ ਦੇਖੋ ਹਫਤਾ ਲੈ ਜਾਊ, ਦਿਨ ਤਾਂ ਪੂਰੇ, ਪਰ ਉੱਤੇ ਲਊਗੀ ਹਫਤਾ।
ਉੱਤੇ ਲੈ ਜੂਗੀ ਹਫਤਾ।
ਹਾਂਜੀ ਹਾਂਜੀ।
ਅੱਛਾ ਵਾਹਿਗੁਰੂ, ਕਿੰਨਾ ਦੁੱਧ ਚੋ ਲੈਂਦੇ ਰਹੇ ਆਪਾਂ ਇਹਦੇ ਥੱਲੋਂ?
ਦੁੱਧ ਵੀਰ ਜੀ ਇਹਦਾ 14 ਕਿਲੋ।
14 ਕਿਲੋ ਕੰਡੇ ਵਾਲਾ।
ਹਾਂ ਹਾਂ, ਚੋਇਆ ਆਪਾਂ।
ਠੀਕ ਹੈ। ਐਤਕੀ ਇਹ ਕਿਹੜੇ ਸੀਮਨ ਤੋਂ ਗੱਭਣ ਕਰਵਾਈ ਹੋਈ ਹੈ?
ਹੈ ਇਹ ਜਾਣੀ ਕਿ ਸੀਮਨ ਲੱਗਾ ਇਹਦਾ, ਹੈ ਟੀਕੇ ਤੋਂ ਹੀ ਆ ਗੱਭਣ, ਪਰ ਉਹ ਡਾਕਟਰ ਨੂੰ ਪਤਾ ਬਈ ਕਿਹੜਾ, ਸਾਨੂੰ ਪਤਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਮਤਲਬ ਕਨਫਰਮ ਨਹੀਂ ਗਾ ਆਪਾਂ ਨੂੰ।
ਹਾਂ, ਕਨਫਰਮ ਨਹੀਂ ਸਾਨੂੰ ਵੀ ਕਿਹੜੇ ਦੀ ਆਈ, ਝੂਠ ਮਾਰਦੀ।
ਠੀਕ ਹੈ ਜੀ। ਅੱਛਾ ਵਾਹਿਗੁਰੂ, ਤਿਆਰੀ ਤਾਂ ਬਹੁਤ ਚੰਗੀ ਕਰ ਜਾਂਦੀ ਹੋਣੀ ਆ,
ਬਹੁਤ ਜੀ ਉੱਪਰ ਤੱਕ ਭਰੂਗੀ ਇਹ, ਹਫਤਾ ਲੈ ਜੂਗੀ।
ਹਫਤਾ ਲੈ ਲਊ, ਮਤਲਬ ਹੁਣ ਬਣਨੀ ਹੋਣ ਲੱਗੀ ਤੁਸੀਂ ਹਨਾ।
ਹਾਂਜੀ ਹਾਂਜੀ, ਕੱਲ ਦੀ ਲਾਉਣ ਲੱਗੀ ਆ ਬਸ।
ਅੱਛਾ ਇੱਕ ਗੱਲ ਹੋਰ ਆ, ਜੇ ਕੋਈ ਘਰੇ ਰੱਖਣ ਵਾਲਾ ਵਾਹਿਗੁਰੂ ਲੈ ਜੇ, ਲਾਂਭਾ ਤਾਂ ਨਹੀਂ ਆਉਂਦਾ?
ਬੇਫਿਕਰ ਹੋ ਕੇ ਬਾਈ ਲੈ ਜਾਵੇ, ਕੋਈ ਲਾਂਭਾ ਨਹੀਂ ਬਿਲਕੁਲ ਵੀ, ਫੁੱਲ ਫੁੱਲ ਤਸੱਲੀ ਵਾਲੀ।
ਠੀਕ, ਤਸੱਲੀ ਵਾਲੀ ਮੈਂਹ। ਅੱਛਾ ਬੁੜੀ ਚੋਲੇ ਬੰਦਾ ਚੋਲੇ ਕੋਈ ਨਹੀਂ ਦੂਜਾ ਨਹੀਂ।
ਨਹੀਂ, ਕੋਈ ਫਰਕ ਨਹੀਂ, ਬਿਲਕੁਲ ਕੋਈ ਫਰਕ ਨਹੀਂ।
ਠੀਕ ਹੈ ਵਾਹਿਗੁਰੂ ਜੀ। ਠੀਕ ਹੈ ਵਾਹਿਗੁਰੂ, ਚੋਣ ਦੇ ਵਿੱਚ ਪੋਲੀ ਆ ਜਾਵਾਂ।
ਹਾਂਜੀ, ਬਿਲਕੁਲ ਪੋਲੀ।
ਠੀਕ ਹੈ, ਕੀ ਰੇਟ ਰਹੂਗਾ ਵਾਹਿਗੁਰੂ ਜੀ
ਇਹਦਾ ਰੇਟ ਰਹੂਗਾ ਵੀਰ ਜੀ 1,25,000 ਰੁਪਏ, ਮਾਨ ਤਾਨ ਕਰ ਦਿਆਂਗੇ।
ਮਾਣ ਤਾਣ ਵਿੱਚੋਂ? ਠੀਕ ਹੈ ਜੀ, ਤੋਰਿਓ ਮਾੜਾ ਕੱਢਿਓ ਬਾਹਰੋਂ।
ਹਾਂਜੀ, ਖੋਲੀ ਚਾਚਾ।
ਲੈ ਵੀ ਮਿੱਤਰੋ, ਖੋਲ ਦਿਓ ਜੀ। ਚੌਥਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ, ਹਫਤਾ ਲੈਂਦੀ ਹੈ, 10 ਦਿਨ ਹੀ ਲੈ ਜੂਗੀ। ਮੈਂਹ ਹਜੇ ਉੱਤੋਂ ਪੱਲ ਪੱਕੀ ਪੱਥਰ ਵਾਂਗੂ ਪਈ ਆ, ਢਿੱਲੀ ਨਹੀਂ ਗੀ ਮੈਂਹ ਮਿੱਤਰੋ। ਤੇ 10 ਦਿਨਾਂ 'ਚ ਮੈਂਹ ਨੇ ਬਹੁਤ ਸੋਹਣੀ ਤਿਆਰੀ ਆ ਜਿਹੜੀ ਇਹਨੇ ਕਰ ਜਾਣੀ ਕਰਮਾਂ ਵਾਲੀ ਨੇ। ਦੁੱਧ ਜਿਹੜਾ 14 ਕਿਲੋ ਖੁੱਲਾ ਡੁੱਲਾ ਮਾਲਕਾਂ ਨੇ ਚੋਇਆ ਹੋਇਆ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਹਜੇ ਤਾਂ ਇਹਨੇ ਬਣਨਾ ਵਾ ਥੱਲੋਂ, ਕਿਉਂਕਿ ਭਾਈ ਦਿਨ ਪਏ ਆ ਇਹਦੇ। ਲਿਆਓ ਜੀ ਮੋੜ ਦਾ। ਬਹੁਤ ਸੋਹਣੀ ਤਿਆਰ ਹੁੰਦੀ ਆਉਂਦੀ ਆ। ਮੰਨ ਲਓ ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਦਰਮਿਆਨੀਆਂ ਮਈਆਂ ਦੇ ਵਿੱਚੋਂ ਕਰ ਦਿੰਦਾ ਥੋੜਾ ਜਿਹਾ ਉੱਪਰ ਆ ਤੇ ਵੱਡੀਆਂ ਮਈਆਂ ਦੇ ਵਿੱਚੋਂ ਕਰ ਦਿੰਦਾ 100 ਦੇ ਵਿੱਚੋਂ 60 ਪੈਸੇ ਡਾਊਨ ਆ। ਮੰਨ ਲਓ ਦਰਮਿਆਨੀਆਂ ਮਈਆਂ ਦੇ ਮੁਕਾਬਲੇ ਪੂਰੀ ਵਧੀਆ ਮਹਿ ਆ ਮਿੱਤਰੋ। ਔਰ ਲੇਵੇ ਭਾਂਡੇ ਵਾਲੀ ਆ, ਥਣ ਦਾ ਸਾਈਜ਼ ਚੰਗਾ ਲੱਗਾ ਹੋਇਆ, ਥਣ ਦੀ ਮਜ਼ਬੂਤੀ ਚੰਗੀ ਆ, ਬਾਕੀ ਬਣਦੀ ਤਣਦੀ ਆ, ਮੈਂਹ ਮੂੰਹ ਮੱਥੇ ਲੱਗਦੀ ਆ ਮਿੱਤਰੋ। ਚੌਥਾ ਸੂਆ ਪ੍ਰੋਪਰ ਇਹ ਸੂ ਰਹੀ ਆ ਬਾਈ। ਰੇਟ ਇਹਦਾ 1,25,000 ਰੁਪਈਆ ਵਾ। ਜਿਹੜੇ ਭਰਾ ਨੂੰ ਘਰੇ ਰੱਖਣ ਵਾਲੀ ਮੈਂਹ ਚਾਹੀਦੀ ਬਈ, ਘਰੋਂ ਖਰੀਦਣੀ ਚਾਹੁੰਦੇ ਆ ਤੇ ਬਾਈ ਆਪਣਾ ਨੰਬਰ ਕਿੰਨਾ ਕੁ ਕਹਿੰਦੇ ਬਾਈ?
ਨੰਬਰ ਆਪਣਾ ਹੈਗਾ 88721
88721
96415।
96415।
15।
88721 96415।
15, ਹਾਂਜੀ।
88721 96415, ਇਹ ਬਾਈ ਹੁਣਾਂ ਦਾ ਨੰਬਰ ਆ ਮਿੱਤਰੋ। ਜ਼ਿਲ੍ਹਾ ਮੋਗਾ ਲੱਗਦਾ ਵਾ, ਲੰਡੇ ਪਿੰਡ ਆ, ਸਮਾਲਸਰ ਵਾਲੀ ਸੜਕ ਦੇ ਉੱਤੇ ਸਿੰਧ ਬੈਂਕ ਦੇ ਬਿਲਕੁਲ ਸਾਹਮਣੇ ਤੁਹਾਨੂੰ ਮਿੱਤਰੋ ਜਿਹੜਾ ਮਤਲਬ ਕਾਲਾ ਜਿਹਾ ਗੇਟ ਮਿਲੂ, ਬੂਹੇ ਦੇ ਮੂਹਰੇ ਇੱਟਾਂ ਥੋੜ੍ਹੀਆਂ ਜਿਹੀਆਂ ਪਈਆਂ ਹੋਈਆਂ, ਉਹ ਬਾਈ ਹੁਣਾਂ ਦਾ ਘਰ ਆ। ਜੇ ਬੈਂਕ ਦੇ ਸਾਹਮਣੇ ਦੀ ਦਿਸੋਗੇ ਤਾਂ ਤੁਹਾਨੂੰ ਆਹ ਜਾਲੀ ਹਰੀ ਦਿਸੂਗੀ ਕੰਧ ਦੇ ਉੱਤੋਂ ਦੀ ਮਿੱਤਰੋ। ਇਹ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ। ਜਾਣਕਾਰੀ ਲਈ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।